ਕਲਯੁੱਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਲੋਕਾਂ ਵਿੱਚ ਆਲਸ ਐਨਾ ਪਾ ਦਿਆਂਗਾ ਕਿ ਲੋਕ ਨਹਾਣਾ ਹੀ ਛੱਡ ਦੇਣਗੇ। ਕਹਿਣਗੇ, ਅੱਜ ਤਾਂ ਕੀ, ਕੱਲ੍ਹ ਨੂੰ ਨਹਾ ਲਾਂਗੇ, ਪਰਸੋਂ ਨਹਾ ਲਾਂਗੇ, ਮੂੰਹ ਹੱਥ ਧੋ ਕੇ ਗੁਜ਼ਾਰਾ ਕਰ ਲਾਂਗੇ। ਨਹਾਉਣਾ ਛੱਡ ਦੇਣਗੇ, ਸੁੱਖ ਭਾਲਣਗੇ, ਬੜਾ ਪ੍ਰੇਮ ਪਿਆਰ ਨਾਲ ਸਵਾਦੀ ਭੋਜਨ ਛਕਣਗੇ। ਸਵੇਰੇ ਖਾ ਲਿਆ, ਦੁਪਹਿਰੇ ਖਾ ਲਿਆ, ਰਾਤ ਨੂੰ ਖਾ ਲਿਆ, ਕੋਈ ਰੱਬ ਦਾ ਨਾਮ ਨਹੀਂ ਹੋਏਗਾ। ਖਾਣਾ ਪੀਣਾ ਸਭ ਯਾਦ ਹੋਵੇਗਾ, ਨਾ ਮੌਤ ਯਾਦ ਹੋਵੇਗੀ, ਨਾ ਗੁਰੂ, ਨਾ ਰੱਬ ਯਾਦ ਹੋਵੇਗਾ। ਪੇਟ ਪਾਲਣ ਵਾਸਤੇ ਇਹੋ ਜਿਹੇ ਬੰਦਿਆਂ ਦੀ ਸੋਭਾ ਕਰਿਆ ਕਰਨਗੇ ਜਿਹੜੇ ਬੜੇ ਨੀਚ ਹੋਣਗੇ। ਆਪਾਂ ਦੇਖਦੇ ਹਾਂ ਕਿ ਮੈਲੇ ਬੰਦੇ ਦੀ, ਮਲੀਨ ਬੰਦੇ ਦੀ ਸਟੇਜਾਂ ਦੇ ਉੱਤੇ ਬੜੀ ਸੋਭਾ ਕੀਤੀ ਜਾਂਦੀ ਹੈ, ਫੋਕੀ ਵਡਿਆਈ ਕੀਤੀ ਜਾਂਦੀ ਹੈ।